ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਮੈਂ ਇਹ ਚੱਕਰ 'ਚ ਕਦੇ ਪਿਆ ਨਹੀਂ ਹੈ ਨਾ। ਮੈਂ ਪਿੰਡੋਂ ਆ ਰਿਹਾ ਸੀਗਾ, ਸ਼ਾਮ ਦਾ ਵੇਲਾ ਹੁਣ, ਤੇ ਇੱਕ ਕੋਈ ਐਨ ਜੀ ਓ ਆ, ਤੁਹਾਨੂੰ ਮੈਂ ਸਾਰੀ ਵੀਡੀਓ ਵੀ ਪਾਉਂਗਾ, ਦੇਖਿਓ। ਉਹ ਸੜਕ ਤੇ ਨਾ ਮਤਲਬ ਡੱਬਾ ਜਿਹਾ ਲੈ ਕੇ, ਜਿਵੇਂ ਇੱਕ ਗੱਲਾ ਹੁੰਦਾ ਉਵੇਂ ਡੱਬਾ ਜਿਹਾ ਲੈ ਕੇ ਬਾਲਟੀ ਉਹਦੇ ਉੱਤੇ ਮਤਲਬ ਪੈਸੇ ਵਿੱਚ ਪਾਉਣ ਦੇ ਲਈ ਥਾਂ ਬਣਾਇਆ। ਸਾਰਿਆਂ ਨੇ ਆਪਦੇ ਹੱਥਾਂ 'ਚ ਕਿਊ ਆਰ ਕੋਡ ਫੜੇ ਹੋਏ ਆ, ਉੱਤੇ ਜਵਾਕਾਂ ਦੇ ਮਤਲਬ ਫੋਟੋ ਜੀ ਲਾ ਕੇ ਤੇ ਨਾਲ ਨਾਮ ਨੂੰ ਲਿਖ ਕੇ ਜੇ ਉਹ ਢੋਂਗ ਜਿਹਾ ਕੀਤਾ ਹੋਇਆ। ਤੇ ਮੈਂ ਉਹ ਵੀਡੀਓ ਇਸ ਕਰਕੇ ਬਣਾਈ ਆ ਕਿ ਐਨ ਜੀ ਓ ਇੱਕ ਨਹੀਂ ਹਜ਼ਾਰਾਂ ਚੱਲ ਰਹੀਆਂ, ਆਪਾਂ ਨੂੰ ਕੋਈ ਮਤਲਬ ਨਹੀਂ ਕੋਈ ਚੰਗਾ ਕਰ ਰਿਹਾ ਕੋਈ ਮਾੜਾ ਕਰ ਰਿਹਾ, ਪਰ ਐਨ ਜੀ ਓ ਵਾਲੇ ਕੀ ਕਰਦੇ ਆ, ਜਿਹੜਾ ਕੁਛ ਆਪਦੇ ਤਾਲੁਕਾਤ ਵਾਲੇ ਬੰਦੇ ਉਹਨਾਂ ਤੋਂ ਪੈਸਾ ਇਕੱਠਾ ਕਰਕੇ ਲਾਈ ਜਾਂਦੇ ਆ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਹਨਾ। ਦੂਜੀ ਪ੍ਰੋਬਲਮ ਇਹ ਕਿ ਬੰਦੇ ਜਿਹੜੇ ਕਿਸੇ ਦੀ ਮਦਦ ਕਰਦੇ ਉਹ ਆਪਦੀ ਜੇਬ ਚੋਂ ਕਰਦੇ ਆ, ਠੀਕ ਹੈ ਜੀ। ਤੀਜੀ ਗੱਲ, ਕੁਝ ਬੰਦਿਆਂ ਦੀਆਂ ਐਨ ਜੀ ਓ ਇੱਦਾਂ ਦੀਆਂ ਵੀ ਵਿਦੇਸ਼ਾਂ ਤੋਂ ਪੈਸਾ ਇਕੱਠਾ ਕਰਕੇ ਲਾਉਂਦੇ ਹਨਾ, ਪਰ ਇਹ ਬੰਦੇ ਹੀ ਕਰ ਰਹੇ ਆ ਸੜਕ ਤੇ ਆਮ ਪਬਲਿਕ ਨੂੰ ਗੁੰਮਰਾਹ ਕਰ ਰਹੇ ਆ। ਲੁਧਿਆਣੇ ਦਾ ਬੰਦਾ ਫਰੀਦਕੋਟ ਦੇ ਵਿੱਚ ਆ ਕੇ ਅੰਮ੍ਰਿਤਸਰ ਦਾਖਲ ਬੰਦੇ ਦੀ ਫੋਟੋ ਲਾ ਕੇ ਪੈਸਾ ਇਕੱਠਾ ਕਰ ਰਿਹਾ। ਫਰੀਦਕੋਟ ਵਾਲੇ ਦੀ ਕਿਤੇ ਫੋਟੋ ਨਹੀਂ ਲੱਗੀ ਹੋਈ, ਪਰ ਮੈਨੂੰ ਉਹਨੇ ਫੋਨ 'ਚ ਦਿਖਾਇਆ ਵੀ ਆ ਫਰੀਦਕੋਟ ਦਾ ਤੁਹਾਡੇ ਇੱਦਾਂ ਦਾ ਹਨਾ। ਦੇਖੋ, ਜਿਹੜੇ ਸਾਡੇ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਪਿੰਡਾਂ ਦੇ ਲੋਕ ਆਪਸ 'ਚ ਹੀ ਬਹੁਤ ਮਤਲਬ ਜਿਹੜੀ ਮਦਦ ਦੇ ਦਿੰਦੇ ਆ, ਪਰ ਜਿਹੜੇ ਇੱਦਾਂ ਦੇ ਜਿਹੜੇ ਹੈਗੇ ਆ ਗੈਰ ਮਤਲਬ punjabi ਆ ਬੰਦੇ, ਉਹਨਾਂ ਨੂੰ ਇਹ ਸਪੋਰਟ ਕਰਦੇ ਆ। ਉਹਨਾਂ ਨੂੰ ਸਪੋਰਟ ਤਾਂ ਕਰਦੇ ਆ ਲੋਕ ਕਿ ਚਾਰ ਪੈਸੇ ਆਪਦੀ ਜੇਬ 'ਚ ਵੀ ਰਹਿਣ ਤੇ ਉਹ ਬੋਲਣਗੇ ਵੀ ਨਹੀਂ, ਸਾਹਮਣੇ ਵੀ ਆਉਣਗੇ। ਇਹਨਾਂ ਨੇ ਦੁਕਾਨਦਾਰੀ ਇੱਦਾਂ ਹੀ ਚਲਾਈ ਹੋਈ ਆ। ਸੋ ਸਾਰੇ ਜਣੇ ਭਰਾ ਇਹ ਵੀਡੀਓ ਦੇਖਿਓ ਜੇ, ਤੇ ਇਹ ਬੰਦਾ ਕੌਣ ਆ, ਕਿੱਥੋਂ ਦਾ, ਕੀ ਸਿਸਟਮ ਇਹਦਾ, ਉਹ ਵੀ ਤੁਸੀਂ ਸਰਚ ਕਰਿਓ ਤੇ ਇਹਨੂੰ ਇਹ ਗੱਲ ਪੁੱਛਿਓ ਵੀ ਸੜਕਾਂ ਤੇ ਇੱਦਾਂ ਜਿਹੜਾ ਹੈਗਾ ਕਟੋਰੇ ਲੈ ਕੇ ਕਿਉਂ ਮੰਗਦੇ ਫਿਰਦੇ ਆ। ਜੇ ਤੁਹਾਨੂੰ ਇੰਨਾ ਹੀ ਸ਼ੌਂਕ ਆ, ਮੈਂ ਇਹ ਗੱਲ ਇਹਨੂੰ ਕਹੀ ਵੀ ਆ, ਤੁਸੀਂ ਕਰਨਾ ਤਾਂ ਜੇਬ 'ਚੋਂ ਕਰੋ, ਜੇ ਇੰਨਾ ਹੀ ਤੁਹਾਨੂੰ ਸ਼ੌਂਕ ਆ ਭਰਾਵੋ ਤਾਂ ਆਪਣੀ ਜੇਬਾਂ 'ਚੋਂ ਮਦਦ ਕਰਿਆ ਕਰੋ। ਆਹ ਲੋਕਾਂ ਨੂੰ ਮਤਲਬ ਜਿਹੜਾ ਦਿਖਾਵਾ ਤੁਸੀਂ ਦਿਖਾਉਣੇ ਆ ਕਿਸੇ ਦੀ ਮਦਦ ਦਾ, ਉਹ ਕੰਮ ਨਹੀਂ, ਕਿਉਂਕਿ ਪੰਜ ਸੱਤ ਬੰਦੇ ਆਪਦਾ ਕੰਮਕਾਰ ਛੱਡ ਕੇ ਲੁਧਿਆਣੇ ਤੋਂ ਫਰੀਦਕੋਟ ਆ ਕੇ ਸੜਕ ਤੇ ਕਟੋਰਾ ਲੈ ਕੇ ਖੜ੍ਹੇ ਆ, ਤਾਂ ਇਹ ਤਾਂ ਬਹੁਤ ਮਤਲਬ ਹਾਸੋਹੀਣੀ ਗੱਲ ਆ। ਇੱਕ ਬੰਦੇ ਕੋਲੇ ਆਪਦੀ ਰੋਟੀ ਦਾ ਟਾਈਮ ਨਹੀਂ, ਜਿਹੜਾ ਬੰਦਾ ਆਪਦਾ ਕੰਮਕਾਰ ਕਰਦਾ ਉਹਦੇ ਕੋਲੇ ਰੋਟੀ ਦਾ ਟਾਈਮ ਨਹੀਂ ਵੀ ਦਸ ਮਿੰਟਾਂ ਦਾ ਕੰਮ ਛੱਡ ਕੇ ਰੋਟੀ ਖਾ ਲੇ। ਜਿਹੜੇ ਲੋਕ ਕੰਮ ਕਰਦੇ ਆ, ਪਰ ਉਹ ਕੀ ਆ, ਆਪਦਾ ਕੰਮ ਛੱਡ ਕੇ ਲੋਕਾਂ ਦੀ ਮਦਦ, ਮੈਨੂੰ ਮਤਲਬ ਜਚੀ ਨਹੀਂ ਗੱਲ। ਹੋ ਸਕਦਾ ਹੋਣ ਵੀ ਇੱਦਾਂ ਦੇ ਭਲੇ ਪੁਰਸ਼, ਪਰ ਮੈਨੂੰ ਉਹਨਾਂ ਦੀ ਫੇਸ ਦੇਖ ਕੇ ਉਹ ਗੱਲ ਜਚੀ ਨਹੀਂ। ਇੱਕੋ ਡਰੈਸ ਕੋਡ ਉਹਨਾਂ ਦਾ, ਉਹ ਆਪਦੇ ਜਿਹੜਾ ਸਿਰ ਤੋਂ ਮਤਲਬ ਕਟਿੰਗ ਆ ਤੇ ਦਾੜਾ ਉਹਦੇ, ਦਾੜਾ ਤਾਂ ਨਹੀਂ ਕਿਹਾ ਤੇ ਦਾੜੀ ਆ ਕੱਟੀ ਜੀ ਉਹ ਵਿੱਚੋਂ ਵਿੱਚੋਂ, ਤੇ ਉਹ ਬੰਦਾ ਉਹਨੂੰ ਸਰ ਕਹਿ ਰਿਹਾ। ਤੇ ਜਿਹੜੇ ਸਿਸਟਮ ਚਲਾ ਰਹੇ ਹੁੰਦੇ ਆ, ਇਹ ਟੀਮਾਂ ਹੁੰਦੀਆਂ ਜਿਹੜੀਆਂ, ਉਹ ਸਰ ਤੇ ਮਾਸਟਰ ਮੈਡਮ ਉਹਨਾਂ 'ਚ ਹੀ ਹੁੰਦੇ ਆ। ਅਦਰਵਾਈਜ਼ ਜਿਹੜੇ ਸੇਵਾ ਕਰਦੇ ਆ ਨਾ, ਉਹਨਾਂ 'ਚ ਇਹ ਚੀਜ਼ਾਂ ਨਹੀਂ ਹੁੰਦੀਆਂ। ਉਹ ਵੱਡਿਆਂ ਨੂੰ ਬਾਈ ਜੀ, ਭੈਣ ਜੀ, ਭਰਾ ਜੀ ਇਹ ਗੱਲਾਂ ਕਰਦੇ ਹੁੰਦੇ ਆ। ਇਹ ਚੀਜ਼ ਜ਼ਰੂਰ ਨੋਟ ਕਰਿਓ, ਵੀਡੀਓ ਦੇਖਿਓ ਹਨਾ। ਧੰਨਵਾਦ।
ਲਓ ਵੀ ਆਹ ਕੰਮ ਵਧੀਆ ਚੱਲ ਪਿਆ। ਫਰੀਦਕੋਟ ਰੇਲਵੇ ਸਟੇਸ਼ਨ ਤੇ ਨਾ ਖੜੇ ਡੋਨੇਸ਼ਨ ਦੇ ਲਈ ਇਕੱਠੇ ਹੋਏ ਆ ਵੇ। ਇੱਕ ਇਹ ਹੈਗੇ ਆ, ਇਹ ਹੈਗੇ ਆ, ਇਹ ਹੈਗੇ ਆ, ਇਦਾਂ ਖੜੇ ਆ। ਵੇਖੋ, ਇਹ ਉਹ ਵੇਖੋ, ਲਾਈਨ ਲਾ ਕੇ ਨਾ ਡੋਨੇਸ਼ਨ ਦੇ ਲਈ ਖੜੇ ਆ। ਆਹ ਵੇਖੋ, ਆਹ ਵੇਖੋ, ਕਹਿੰਦੇ ਜੀ ਇਹ ਬੱਚਾ ਗੁਰੂ ਨਾਨਕ ਹਸਪਤਾਲ। ਉੱਤੇ ਲਿਖਿਆ ਨਹੀਂ ਯਾਰ ਕਿੱਥੇ ਦਾ ਹਾਲਾ, ਕਿੱਥੇ ਲਿਖਿਆ ਗੁਰੂ ਨਾਨਕ ਹਸਪਤਾਲ ਕਿ-
ਹੁਸ਼ਿਆਰਪੁਰ। ਹੁਸ਼ਿਆਰਪੁਰ ਦਾ ਬੱਚਾ ਆ।
ਅੱਛਾ, ਨਹੀਂ ਤੇ ਉੱਥੇ ਲੋਕ ਹੈਲਪ ਨਹੀਂ ਕਰਦੇ? ਹੁਣ ਤਾਂ ਬਹੁਤ ਜ਼ਿਆਦਾ ਟੀਮਾਂ ਚੱਲੀ ਜਾਂਦੀਆਂ।
ਕੈਂਪ ਲੱਗਦਾ।
ਨਹੀਂ, ਤੁਹਾਡੇ ਸੀਨੀਅਰ ਇਹ ਤੁਹਾਡੇ ਸੀਨੀਅਰ ਆ ਬਾਈ ਜੀ?
ਹੁਕਮ ਵੀਰ ਜੀ।
ਇਹ ਅਹ, ਲੋਕ ਤਾਂ ਵੈਸੇ ਹੀ ਬਹੁਤ ਹੈਲਪ ਕਰੀ ਜਾਂਦੇ, ਸੜਕ ਤੇ ਖੜ ਕੇ ਇਦਾਂ ਕਰਨ ਦਾ ਕੀ ਲੋੜ ਹੈ?
ਤੁਸੀਂ ਹੈਲਪ ਕਰਨਾ ਚਾਹੁੰਦੇ ਹੋ?
ਨਹੀਂ, ਅਸੀਂ ਅਸੀਂ ਕਰਦੇ ਜਾਂਦੇ।
ਇੱਕ ਮਿੰਟ, ਇੱਕ ਮਿੰਟ। ਤੁਹਾਡੇ ਫਰੀਦਕੋਟ ਦੇ ਵਿੱਚ ਇੱਕ ਬੱਚਾ ਹੈਗਾ, ਆ ਚੱਕੋ।
ਹਾਂ ਹਾਂ,
ਜੇ ਜੇ ਹੈਲਪ ਕਰਦੇ, ਸਾਨੂੰ ਫੋਨ ਕਿਉਂ ਹੁੰਦਾ ਫਰੀਦਕੋਟ ਤੋਂ?
ਫਰੀਦਕੋਟ ਵਿੱਚ ਜਿਹੜਾ ਪੇਸ਼ੈਂਟ ਇਹਦਾ ਕਿਉਂ ਫੋਨ ਆਇਆ ਸਾਨੂੰ?
ਆ ਚੱਕੋ। ਹੁਣ ਪੇਸ਼ੈਂਟ ਦੇਖ ਕੇ ਆ ਦੇਖੋ, ਆ ਚੱਕੋ ਪੇਸ਼ੈਂਟ। ਇਹ ਤੁਹਾਡੇ ਫਰੀਦਕੋਟ ਦੇ, ਮੈਨੂੰ ਲੁਧਿਆਣੇ ਫੋਨ ਗਿਆ।
ਨਹੀਂ ਨਹੀਂ ਬ-
ਬੋਲਣਾ ਵੀ ਨਹੀਂ ਚਾਹੀਦਾ। ਤੁਸੀਂ ਇੱਥੇ ਦੇ ਉੱਥੇ ਦੇ ਹੋ,
ਆ ਚੱਕੋ ਨਾ।
ਨਹੀਂ ਠੀਕ ਹੈ, ਇੱਕ ਮਿੰਟ,
ਕਿ ਅਸੀਂ ਹਿੰਦੁਸਤਾਨ ਵਿੱਚੋਂ ਨਹੀਂ ਹੈਗੇ?
ਮੈਨੂੰ ਇਹ ਦੱਸੋ ਵੀ ਜਦੋਂ ਲੋਕ ਤਾਂ ਆਪ ਮਗਰ ਤੁਰੇ ਫਿਰਦੇ ਹੈਲਪ ਕਰਨ ਲਈ, ਕਿੰਨੀਆਂ ਇੱਕ ਐਨਜੀਓ, ਛੱਤੀ ਐਨਜੀਓ ਆਨਲਾਈਨ ਚੱਲੀ ਜਾਂਦੀਆਂ।
ਹਾਂਜੀ, ਜਿਹੜੇ ਲੋਕ ਸਾਡੇ ਸਾਡੇ ਬਾਰੇ ਅਸੀਂ ਉਹ ਕਰਦੇ ਆ। ਆਹ ਤਾਂ ਮੈਂ ਵੀ, ਮੇਰੀ ਐਨਜੀਓ, ਮੈਂ ਨਾ ਕਰਾਂ?
ਐਨ ਐਨਜੀਓ ਇਦਾਂ ਤਾਂ ਕਰਦੀਆਂ ਹੀ ਨਹੀਂ।
ਨਹੀਂ, ਮੈਂ ਨਾ ਕਰਾਂ? ਦੱਸੋ, ਮੇਰੀ ਹਿੰਦ ਏਕਤਾ ਸੋਸ਼ਲ
ਨਹੀਂ, ਇਹ- ਇਹਨਾਂ ਇਹਨਾਂ ਨੂੰ ਇਹਨਾਂ ਨੂੰ ਕਿੱਥੋਂ ਆ? ਇਹਨਾਂ ਦਾ ਰੋਜ਼ਗਾਰ ਕੀ ਆ?
ਹਿੰਦ ਏਕਤਾ ਸੋਸ਼ਲ ਵੈਲਫੇਅਰ।
ਇਹਨਾਂ ਦਾ ਰੋਜ਼ਗਾਰ ਕੀ ਆ?
ਪਹਿਲਾਂ ਮੇਰੀ ਗੱਲ ਸੁਣੋ,
ਰੋਜ਼ਗਾਰ ਕੀ ਇਹਨਾਂ ਦਾ? ਪੰਜ ਜਣੇ ਖੜੇ ਸੜਕ ਤੇ,
ਤੁਸੀਂ
ਮੇਰੀ ਗੱਲ ਸੁਣੋ ਓਏ।
ਇਹ ਰੋਜ਼ਗਾਰ ਆ? ਇਹ ਰੋਜ਼ਗਾਰ ਆ?
ਮੈਂ ਇੱਕ ਐਨਜੀਓ ਵਾਲਾ, ਹਿੰਦ ਏਕਤਾ social welfare foundation, all India level ਤੇ ਸੈਕਸ਼ਨ ਅੱਠ ਚ ਮੇਰੀ ਰਜਿਸਟਰਡ ਹੈ।
ਯਾਰ ਉਹ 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 ਨਹੀਂ ਗੱਲ, ਤੁਸੀਂ ਕਰੋ ਨਾ ਕਰੋ, ਸਾਨੂੰ ਕੋਈ ਮਤਲਬ ਨਹੀਂ।
ਮੈਂ ਨਾ ਕਰਾਂ? ਮੈਂ ਹੈਲਪ ਨਾ ਕਰਾਂ? ਦੱਸੋ। ਵੇ ਤੁਹਾਡਾ ਸਵਾਲ ਕੀ ਆ?
ਅਸੀਂ ਪਰ ਪਰ ਲੋਕਾਂ ਦੀ ਲੋਕ ਲੋਕਾਂ ਨੂੰ
ਤੁਹਾਡਾ ਸਵਾਲ ਕੀ ਆ? ਤੁਹਾਡੇ ਆ ਦੇਖੋ, ਆ ਕਰੋ ਹੈਲਪ ਤੁਸੀਂ, ਆ ਬੁਲਾਓ ਬੰਦਾ, ਆਹ ਕਰੋ ਹੈਲਪ।
ਨਹੀਂ ਯਾਰ, ਲੋਕਾਂ ਦਾ ਰਾਈਟ, ਲੋਕਾਂ ਦਾ
ਮੇਰਾ ਰਾਈਟ ਹੈ, ਮੈਂ ਹੈਲਪ ਕਰੂੰਗਾ ਯਾਰ, ਮੇਰਾ ਰਾਈਟ ਹੈ, ਮੈਂ ਹੈਲਪ ਕਰੂੰਗਾ।
ਸਰਟੀ ਕਾਹਦਾ ਸਰਟੀਫਿਕੇਟ ਤੁਹਾਡੇ ਕੋਲ?
ਆ ਚੱਕੋ ਨਾ,
ਕਾਹਦਾ ਸਰਟੀਫਿਕੇਟ ਹੈ?
ਆ ਚੱਕੋ, ਆ ਮੁੰਡੇ ਦਾ ਕੰਮ
ਕੀ ਇਹ ਕੰਮ ਹੈ?
ਆ, ਫੜੋ ਨਾ ਯਾਰ।
ਦੱਸੋ ਕੀ ਆ?
ਤੁਸੀਂ ਪੜ੍ਹ ਲਓ ਨਾ, ਤੁਸੀਂ ਪੜ੍ਹੇ ਲਿਖੇ ਵੀਡੀਓ ਬਣਾ ਰਹੇ ਹੋ, ਤੁਸੀਂ ਪੜ੍ਹੋ ਨਾ।
ਅਸੀਂ ਨਹੀਂ ਪੜ੍ਹੇ ਲਿਖੇ, ਦੱਸੋ ਦੱਸੋ ਕੀ ਲਿਖਿਆ, ਦੱਸੋ
ਨਹੀਂ, ਤੁਸੀਂ ਪੜ੍ਹੋ ਹਰ ਰੋਜ਼ ਜ਼ੂਮ ਕਰਕੇ ਕੈਮਰੇ ਤੇ ਵਿਖਾਓ ਤੇ ਨਾਲੇ ਤੁਸੀਂ ਪੁਲਿਸ ਨੂੰ ਬੁਲਾਓ।
ਤੁਸੀਂ। ਨਹੀਂ ਨਹੀਂ, ਤੁਸੀਂ ਸੜਕ ਤੇ, ਇੱਕ ਮਿੰਟ, ਸੜਕ ਤੇ ਖੜ ਕੇ ਕਿਸੇ ਦੀ ਹੈਲਪ ਅਸੀਂ ਆਪਦੇ ਚੋਂ ਕਰ ਸਕਦੇ ਨਾ,
ਪੁਲਿਸ ਨੇ ਆਪ ਵੈਰੀਫਾਈ ਕਰਨਾ ਅਸੀਂ ਕੌਣ ਆ।
ਭਾਜੀ, ਮੈਂ ਕਰੂੰਗਾ,
ਆਪਦੀ ਜੇਬ ਚ ਕਰੋ।
ਨਹੀਂ ਕਰਦੇ ਫਿਰ ਹਸਪੀਟਲ ਵਿੱਚ?
ਫਿਰ ਤੁਸੀਂ ਤੁਸੀਂ ਰੋ ਸੜਕ ਤੇ ਖੜੇ ਕਟਹਿਰਾ ਕਾਹਤੋਂ ਲਿਆ ਲੋਕਾਂ ਵਾਸਤੇ?
ਨਹੀਂ, ਤੁਸੀਂ ਕਿਉਂ ਨਹੀਂ ਕਰਦੇ ਫਿਰ? ਤੁਸੀਂ ਦੱਸੋ ਨਾ,
ਤੁਹਾਨੂੰ ਕੀ ਦਿੱਕਤ ਹੈ? ਮੈਂ ਕਰੂੰਗਾ ਯਾਰ, ਮੇਰੀ ਮੈਂ ਕਰੂੰਗਾ, ਮੇਰੀ ਮਰਜ਼ੀ ਹੈ, ਮੈਂ ਕਰੂੰਗਾ।
ਕਿਉਂ ਨਹੀਂ ਲੋ? ਫਿਰ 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 ਤੁਸੀਂ ਪਰਸਨਲ ਜੇਬ ਚੋਂ ਕਰੋ ਨਾ।
ਤੁਹਾਨੂੰ ਦਿੱਕਤ ਕੀ ਹੈ?
ਸਾਨੂੰ
ਕਿਉਂ ਕਰਾਂ ਪਰਸਨਲ ਜੇਬ ਕਿਉਂ?
ਬਸ ਫਿਰ ਜਦੋਂ ਕਰਨ ਜਦੋਂ ਕਰਨੀ ਤਾਂ ਪਰਸਨਲ ਤੋਂ ਨਹੀਂ ਕਰਨਾ ਕਰੋ।
ਮੈਂ ਕਰੂੰਗਾ, ਮੈਂ ਜਿੱਦਾਂ ਮਰਜ਼ੀ ਕਰਾਂ, ਮੇਰੀ ਮੇਰੀ ਮਰਜ਼ੀ ਹੈ।
ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਫਿਰ, ਠੀਕ ਹੈ।
ਮੈਂ ਪਰਸਨਲ ਕਰਾਂ, ਮੈਂ ਭੀਖ ਮੰਗੇ, ਜਿੱਦਾਂ ਮਰਜ਼ੀ।
ਹਾਂ ਠੀਕ ਹੈ ਜੀ,
ਆ ਚੱਕੋ, ਤੁਹਾਡੇ ਫਰੀਦਕੋਟ ਦਾ, ਆ ਦੇਖੋ, ਆ ਬੱਚਾ ਤੁਹਾਡੇ ਫਰੀਦਕੋਟ ਦਾ ਹੈ, ਠੀਕ ਹੈ ਜੀ, ਆ ਦੇਖੋ।
ਤੁਸੀਂ ਵੀ ਵੀਡੀਓ।
ਕੋਈ ਨਹੀਂ ਕੋਈ ਨਹੀਂ, ਸਾਡੇ ਕੋਲੇ ਬਣ ਗਈ ਤਾਂ।